ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਅੱਜ ਤੁਹਾਡੇ ਨਾਲ ਕਰਾਂਗੇ ਨਾੜੀਆਂ ਜਿਹੜੀਆਂ ਬੰਦ ਹੋ ਜਾਂਦੀਆਂ, ਕੋਲੈਸਟਰੋਲ ਉਹਨਾਂ ਨੂੰ ਕੋਲੈਸਟਰੋਲ ਆਖਦੇ ਆ, ਤੇ ਉਹ ਉਹਨਾਂ ਬਾਰੇ ਦੱਸਦੇ ਆ। ਬਹੁਤ ਵਧੀਆ ਦਵਾਈ ਹੈ, ਉਹ ਪਰਤਿਆਈ ਹੈ, ਵਰਤ ਕੇ ਦੇਖੀ ਹੈ। ਅੱਜ ਆਪਾਂ ਉਹਨਾਂ ਬਾਰੇ ਦੱਸਾਂਗੇ, ਗੱਲ ਕਰਾਂਗੇ ਵੀ ਇਹ ਜਦੋਂ ਆਪਣੀ ਨਾੜੀ ਬੰਦ ਹੋ ਜਾਂਦੀ ਹੈ, ਬੀਪੀ ਵਧਣ ਲੱਗ ਜਾਂਦਾ, ਕਦੇ ਬੀਪੀ ਵੱਧ ਗਿਆ, ਕਦੇ ਘੱਟ ਗਿਆ। ਇਹਦੇ ਨਾਲ ਬਹੁਤ ਬਿਮਾਰੀਆਂ ਬਣਦੀਆਂ ਜਦੋਂ ਨਾੜੀ ਬੰਦ ਹੁੰਦੀ ਹੈ, ਬਲੌਕ ਹੋ ਜਾਂਦੀਆਂ ਨਾੜੀਆਂ, ਤੇ ਫਿਰ ਆਪਾਂ ਨੂੰ ਕਈ ਵਾਰੀ ਐਂਜੀਓਗ੍ਰਾਫੀ ਵੀ ਕਰਾਉਣੀ ਪੈਂਦੀ ਹੈ ਕਿ ਜਦੋਂ ਉਹ ਤੰਗ ਕਰਦੀਆਂ ਨਾੜੀਆਂ ਜਿਹੜੀਆਂ, ਉਹਨਾਂ 'ਚ ਖੂਨ ਜੰਮਿਆ ਹੁੰਦਾ, ਤੇ ਫਿਰ ਉਹ ਗੋਲੀ ਲਾਉਣੀ ਪੈਂਦੀ ਹੈ ਕੋਲੈਸਟਰੋਲ ਦੀ, ਉਹ ਲੈਣੀ ਪੈਂਦੀ ਹੈ। ਤੇ ਇਹ ਦਵਾਈ ਬਹੁਤ ਵਧੀਆ, ਇਹ ਪਰਤਿਆਈ ਹੈ ਸਾਡੀ। ਦਿਲ ਦੀਆਂ ਨਾੜੀਆਂ ਬੰਦ ਹੋ ਜਾਂਦੀਆਂ ਤੇ ਕਈ ਵਾਰੀ ਫਿਰ ਆਪਰੇਸ਼ਨ ਵੀ ਕਰਾਉਣਾ ਪੈਂਦਾ ਦਿਲ ਦਾ, ਪਰ ਇਹ ਜਿਹੜੀ ਮੈਂ ਤੁਹਾਨੂੰ ਦਵਾਈ ਦੱਸਣ ਲੱਗੀ ਹਾਂ, ਇਹ ਬਹੁਤ ਵਧੀਆ, ਅਜਮਾ ਕੇ ਵੇਖੀ ਹੈ। ਤੇ ਗੋਲੀਆਂ ਤਾਂ ਫਿਰ ਬਹੁਤ ਖਾਣੀਆਂ ਪੈਂਦੀਆਂ, ਬੀਪੀ ਦੀ ਗੋਲੀ ਲੱਗ ਜਾਂਦੀ ਹੈ, ਬਹੁਤ ਗੋਲੀਆਂ ਲੱਗ ਜਾਂਦੀਆਂ ਫਿਰ ਤਾਂ। ਆਹ ਖੂਨ ਪਤਲੇ ਦੀ ਆ, ਬੀਪੀ ਦੀ ਆ, ਤੇ ਆਹ ਵੀ ਆ ਕਲੌਟ ਨਹੀਂ ਬਣਦਾ ਉਹਦੀ ਆ। ਫਿਰ ਬਹੁਤ ਗੋਲੀਆਂ, ਜਦੋਂ ਨਾੜੀਆਂ ਬੰਦ ਹੋ ਗਈਆਂ ਫਿਰ ਗੋਲੀਆਂ ਤਾਂ ਲੱਗਣਗੀਆਂ ਹੀ ਆ। ਤੇ ਚਲੋ ਆਪਾਂ ਅੱਜ ਗੱਲ ਕਰਦੇ ਹਾਂ ਤੁਹਾਡੇ ਨਾਲ। ਇਹ ਤੁਸੀਂ ਵਰਤ ਕੇ ਵਰਤ ਵੀ ਸਕਦੇ ਆ, ਇਹ ਚੀਜ਼ ਬਹੁਤ ਵਧੀਆ। ਇਹ ਹੁਣ ਸਰਦੀ 'ਚ ਹੀ ਕੰਮ ਆਊਗੀ, ਸਰਦੀ 'ਚ ਹੀ ਵਰਤੀ ਜਾਂਦੀ ਹੈ ਇਹ। ਇਹ ਬਿਮਾਰੀ ਅੱਜ ਕੱਲ੍ਹ ਹਰੇਕ ਨੂੰ ਹੈ, ਸਭ ਦੀਆਂ ਨਾੜੀਆਂ ਬੰਦ ਆ, ਸਰਦੀਆਂ 'ਚ ਤਾਂ ਹੋ ਹੀ ਜਾਂਦੀਆਂ। ਤੇ ਇਹ ਮੈਂ ਤੁਹਾਨੂੰ ਦੱਸੂੰਗੀ। ਇੱਕ ਨਿੰਬੂ ਦੇ ਰਸ ਦਾ ਇੱਕ ਕੱਪ ਲੈ ਲਓ, ਛੋਟਾ ਕੱਪ ਲੈ ਲਓ ਐਡਾ ਜਿਹੜਾ ਹੁੰਦਾ ਹੈ, ਤੇ ਲਸਣ ਦੇ ਰਸ ਦਾ ਇੱਕ ਕੱਪ ਲੈ ਲਓ, ਇੱਕ ਕੱਪ ਅਦਰਕ ਦੇ ਰਸ ਦਾ, ਇੱਕ ਕੱਪ ਸੇਬ ਦਾ ਸਿਰਕਾ। ਚਾਰ ਚੀਜ਼ਾਂ ਹੋ ਗਈਆਂ। ਇਹਨਾਂ ਨੂੰ ਚਾਰਾਂ ਚੀਜ਼ਾਂ ਨੂੰ ਪਾ ਕੇ ਤੁਸੀਂ ਅੱਗ 'ਤੇ ਉਬਲਵਾਂ ਧਰ ਦਿਓ, ਘੱਟ ਗੈਸ ਕਰਕੇ, ਘੱਟ 'ਤੇ ਬਣਾਉਣਾ। ਚਾਰਾਂ ਨੂੰ ਧਰ ਦਿਓ ਘੱਟ ਗੈਸ 'ਤੇ, ਤਾਂ ਫਿਰ ਟਾਈਮ ਤਾਂ ਲੱਗੂਗਾ ਨਾ। ਅਤੇ ਜਦੋਂ 3 ਕੱਪ ਰਹਿ ਜਾਣ ਚਾਰਾਂ 'ਚੋਂ, ਜਦੋਂ 3 ਕੱਪ ਰਹਿ ਗਏ ਨਾ, ਉਦੋਂ ਤੁਸੀਂ ਉਹਨੂੰ ਬੰਦ ਕਰੋ ਗੈਸ ਅਤੇ ਲਾਹ ਕੇ ਰੱਖ ਲਓ। ਉਹਨੂੰ ਲਾਹ ਕੇ ਜਦੋਂ ਉਹ ਠਰ ਗਿਆ, ਫਿਰ ਉਹਦੇ 'ਚ ਵਧੀਆ ਸ਼ਹਿਦ ਲੈ ਲਓ, ਵਧੀਆ ਹੋਵੇ ਸ਼ਹਿਦ, ਵੀ ਆਹ ਸ਼ੁੱਧ ਹੋਵੇ, ਤਸੱਲੀ ਵਾਲਾ। 3 ਕੱਪ ਸ਼ਹਿਦ ਦੇ ਪਾ ਲਓ ਉਹਦੇ 'ਚ। ਜਦੋਂ ਠਰ ਗਿਆ ਉਦੋਂ ਪਾਉਣਾ, ਪਹਿਲਾਂ ਤਾਂ ਗਰਮ 'ਚ ਨਹੀਂ ਪਾਉਣਾ, ਜਦੋਂ ਠਰ ਗਿਆ ਉਦੋਂ ਪਾਓ ਉਹਦੇ 'ਚ। ਉਹ ਜਿਹੜੇ ਕੱਪ ਲਸਣ ਦਾ ਸੀ ਅਤੇ ਅਦਰਕ ਦਾ ਸੀ ਅਤੇ ਆਹ ਸੇਬ ਦਾ ਸਿਰਕਾ ਸੀ, ਚਾਰ ਚੀਜ਼ਾਂ ਸੀ। ਅਤੇ ਫਿਰ ਉਹ ਜਦੋਂ ਠਰ ਗਿਆ, ਉਹ ਤੀਜਾ ਹਿੱਸਾ ਰਹਿ ਗਿਆ ਸੀ, ਇੱਕ ਹਿੱਸਾ, ਇੱਕ ਕੱਪ ਤਾਂ ਮੱਚ ਗਿਆ ਨਾ, ਤਿੰਨ ਹਿੱਸੇ ਰਹਿ ਗਏ। ਉਹ 3 ਕੱਪ ਸ਼ੁੱਧ ਸ਼ਹਿਦ ਦੇ ਪਾ ਲਓ ਵਿੱਚ ਉਹਦੇ, ਉਹਨੂੰ ਮਿਲਾ ਕੇ ਅਤੇ ਕਿਸੇ ਸੀਸੀ 'ਚ ਪਾ ਲਓ, ਬੋਤਲ 'ਚ। ਉਹ ਤੁਸੀਂ ਖਾਣਾ ਖਾਣ ਤੋਂ ਪਹਿਲਾਂ, ਨਾਸ਼ਤਾ ਖਾਣ ਤੋਂ ਪਹਿਲਾਂ ਅੱਧਾ ਘੰਟਾ, ਪੌਣਾ ਘੰਟਾ ਤੁਸੀਂ ਲੈ ਸਕਦੇ ਆ। ਉਹ ਇੱਕ ਚਮਚਾ, ਇੱਕ ਹੀ ਚਮਚਾ ਲੈਣਾ, ਇੱਕ ਚਮਚਾ ਲੈਣਾ। ਉਹ ਅੱਧਾ ਘੰਟਾ ਚਾਹ ਪੀ ਲਓ ਸੁਬਾਹ, ਫਿਰ ਬਸ ਕੋਈ ਘੰਟਾ ਪਿੱਛੋਂ ਤੁਸੀਂ ਉਹ ਵੀ ਲੈ ਸਕਦੇ ਆ। ਪਹਿਲਾਂ ਵੀ ਤੁਸੀਂ ਚੈੱਕ ਕਰਾ ਲਿਓ ਲੈਣ ਤੋਂ ਪਹਿਲਾਂ ਆਪਦਾ ਕੋਲੈਸਟਰੋਲ, ਅਤੇ ਫਿਰ ਜਦੋਂ ਲੈ ਹਟੇ ਫਿਰ ਵੀ ਉਹਨੂੰ ਚੈੱਕ ਕਰਾਇਓ, ਫਿਰ ਵੇਖੋ ਤੁਹਾਨੂੰ ਪਤਾ ਲੱਗਦਾ ਵੀ ਇਹ ਕੀ ਰਾਮਬਾਣ ਹੈ। ਜਿਹੜੇ ਦੇਸੀ ਨੁਸਖੇ ਆ, ਵਰਤਿਆ ਕਰੋ ਤੁਸੀਂ ਇਹਨਾਂ ਨੂੰ, ਬਚੋਗੇ ਤਾਂ। ਅਤੇ ਪੁਰਾਣੀਆਂ ਹੁਣ ਚੀਜ਼ਾਂ ਤੁਸੀਂ ਛੱਡਦੇ ਜਾਂਦੇ ਆ, ਨਵੀਆਂ ਨਵੀਆਂ ਤਕਨੀਕਾਂ ਨਿਕਲੀ ਜਾਂਦੀਆਂ ਅਤੇ ਉਹੀ ਵਰਤੀ ਜਾਂਦੇ ਆ। ਪਰ ਜੇ ਤੁਸੀਂ ਪੁਰਾਣੇ ਯੁੱਗ 'ਚ ਆਓਗੇ ਤਾਂ ਤੁਹਾਡਾ ਸਰੀਰ ਹੈ ਜਿਹੜਾ ਵਧੀਆ ਰਹੂਗਾ। ਅਤੇ ਇਸ ਕਰਕੇ ਇਹ ਤੁਸੀਂ ਬਣਾਇਓ ਅਤੇ ਹੋਰਾਂ ਵੀ ਭੈਣ ਭਰਾਵਾਂ ਨੂੰ ਦੱਸਿਓ। ਅਤੇ ਮੇਰਾ ਇਹ ਪਰਤਿਆਇਆ ਨੁਸਖਾ ਹੈ। ਪਹਿਲਾਂ ਚੈੱਕ ਕਰਾਇਓ ਲੈਣ ਤੋਂ ਪਹਿਲਾਂ ਆਪਦਾ ਕੋਲੈਸਟਰੋਲ, ਅਤੇ ਫੇਰ ਕਰਾਇਓ ਚੈੱਕ, ਅਤੇ ਫੇਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਬੀਬੀ ਇਹ ਤਾਂ ਰਾਮਬਾਣ ਹੀ ਹੈ।
ਇਹਦੇ ਨਾਲ ਤਾਂ ਆਪਰੇਸ਼ਨ ਤੋਂ ਹੀ ਬੰਦਾ ਬਚ ਜਾਂਦਾ ਜੀ। ਲਸਣ ਹੈ, ਇਹ ਬਹੁਤ ਵਧੀਆ ਚੀਜ਼ ਹੈ। ਇਹ ਤਾਂ ਕੋਈ ਇਕੱਲੇ ਕੋਲੈਸਟਰੋਲ ਨੂੰ ਨਹੀਂ ਫਾਇਦਾ ਕਰਦਾ, ਇਹ ਪੇਟ ਦੀਆਂ ਬਿਮਾਰੀਆਂ ਨੂੰ ਵੀ ਠੀਕ ਕਰਦਾ ਹੈ। ਇਹ ਗਠੀਆ ਨੂੰ ਵੀ ਠੀਕ ਹੈ। ਇਹ ਬਹੁਤ ਜੋੜਾਂ ਦਾ ਦਰਦ ਹੋਵੇ ਉਹਨਾਂ ਵਾਸਤੇ ਸਾਰੀਆਂ, ਤੇ ਇਹ ਬਹੁਤ ਗੋਡੇ ਦੁਖਦੇ ਤਾਂ ਤੁਹਾਡੇ, ਇਹ ਸਾਰੀਆਂ ਬਿਮਾਰੀਆਂ ਨੂੰ ਬਹੁਤ ਵਧੀਆ। ਕਿਉਂ ਕਿ ਅਦਰਕ ਵੀ ਬਹੁਤ ਵਧੀਆ, ਲਸਣ ਤੇ ਸ਼ਹਿਦ ਵੀ ਸਰੀਰ ਵਾਸਤੇ ਵਧੀਆ। ਤੇ ਚਾਰੇ ਪੰਜੇ ਚੀਜ਼ਾਂ ਨਾ ਜਿਹੜੀਆਂ ਇਹ ਨੋਟ ਕਰ ਲਿਓ, ਇਹ ਬਹੁਤ ਵਧੀਆ, ਤੁਸੀਂ ਬਣਾ ਕੇ ਵੇਖਿਓ। ਤੇ ਮੈਂ ਤਾਂ ਇਹ ਪਰਤਿਆ ਲਿਆ, ਮੇਰਾ ਵੀ ਵੱਧਦਾ ਸੀ ਕੋਲੈਸਟਰੋਲ, ਮੈਂ ਇਹ ਪਰ ਸਰਦੀ 'ਚ ਪੀਤਾ ਸੀ ਤੇ ਫਿਰ ਅਸੀਂ ਚੈੱਕ ਕਰਾਇਆ ਤੇ ਮੇਰਾ ਕੋਲੈਸਟਰੋਲ ਘਟ ਗਿਆ ਸੀ, ਘੱਟ ਹੋ ਗਿਆ ਸੀ। ਤੇ ਇਹ ਤੁਸੀਂ ਚੀਜ਼ ਇਹ ਬਣਾਇਓ, ਵਰਤਿਓ ਨੁਸਖਾ। ਤੇ ਜਿਹੜਾ ਮੈਨੂੰ ਲੱਗੇ ਠੀਕ ਨੁਸਖਾ ਹੈ ਜਾਂ ਮੈਨੂੰ ਇਹ ਸਹੀ ਲੱਗਦਾ ਜਾਂ ਮੈਂ ਇਹ ਵਰਤਿਆ, ਫਿਰ ਮੈਂ ਤੁਹਾਨੂੰ ਦੱਸਦੀ ਹਾਂ, ਗਲਤ ਕਦੇ ਨਹੀਂ ਮੈਂ ਦੱਸਦੀ। ਹਾਂ, ਤੇ ਇਹ ਤੁਸੀਂ ਵਰਤ ਕੇ ਵੇਖਿਓ ਪੁੱਤ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਜ਼ਰੂਰ। ਤੇ ਹੋਰ ਵੀ ਭੈਣਾਂ ਭਰਾਵਾਂ ਨੂੰ, ਪੁੱਤਾਂ ਧੀਆਂ ਨੂੰ, ਸਭ ਨੂੰ ਦੱਸਿਓ, ਅੱਗੇ ਸ਼ੇਅਰ ਕਰਕੇ ਦੱਸਿਓ ਬਲੌਗ ਵਧੀਆ। ਤੇ ਫਿਰ ਮੈਂ ਹੋਰ ਵਧੀਆ ਵਧੀਆ ਬਲੌਗ ਲਿਆਉਂਗੀ ਤੁਹਾਡੇ ਵਾਸਤੇ।